किसान लीडर हैं जो, वो बिल्कुल गुमराह कर रहे हैं। आज पंजाब में ये हालात हैं सरकार के। गडकरी साहब ने लेटर लिखी, कोई नेशनल हाईवे है, कोई एयरपोर्ट है, कोई भी ट्रैक है रेलवे का, एक भी इंच कोई चीज बनने नहीं देते। ब्लैकमेल कर रहे हैं सबको। जो किसान है वो जमीन देने को तैयार है, लेकिन जो चंद ये लीडर हैं ये रोक के, अब भाई नेशनल जो प्रोजेक्ट बनने हैं उससे पंजाब का फायदा ही होगा, और वो प्रोजेक्ट भी उन्होंने रोके हुए हैं। इसलिए आज पंजाब का किसान जान चुका है। आप और देखना, ये हरियाणा के रिजल्ट भी आ जाएंगे। अब देखना कैसे दोबारा हमारी वहाँ भी जीत होगी और उसके बाद पंजाब में भी किसान, ये गलत फहमी में राजस्थान में ये मीडिया को भी और लोगों को भी आपके इस बारे बताना चाहता हूँ, बिल्कुल किसान नहीं, ये सिर्फ किसान लीडर हैं जिनको बाहर से पैसा आता है, बाहर से फंडिंग होती है, वो लोग ये सब खराबा जो कर रहे हैं। लोग इतने तंग हैं सड़कों से, बिजनेस फेल हो चुका है, लोग फैक्ट्रियां बंद करके जा चुके हैं। ये हालात तो पंजाब में इन्होंने किए हुए हैं। इसलिए ये मैसेज है जो बिल्कुल गलत है भी किसान नाराज हैं। किसान बिल्कुल खुश हैं, लेकिन किसान लीडर हैं वो अपना पेट भरने के लिए ये सारा वो प्रोपेगेंडा चला रहे हैं।
ਸਾਡੇ ਵੱਲੋਂ ਰਸਤੇ 'ਚ ਕੋਈ ਰੁਕਾਵਟ ਨਹੀਂ ਹੈਗੀ। ਹਾਂ, ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ, ਮਤਲਬ ਹਰਿਆਣਾ ਸਰਕਾਰ ਰਸਤਾ ਨਹੀਂ ਖੋਲ੍ਹਣਾ ਚਾਹੁੰਦੀ। ਦੂਜਾ ਸਾਡਾ ਪੱਖ ਸੀਗਾ ਵੀ ਜਦੋਂ ਮਰਜ਼ੀ ਸਾਡੇ ਨਾਲ ਸਰਕਾਰ ਗੱਲਬਾਤ ਕਰਕੇ ਮਸਲੇ ਦਾ ਹੱਲ ਕਰ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਵੱਲੋਂ ਗੱਲਬਾਤ ਦੇ ਵਿੱਚ ਬਿਲਕੁਲ ਰਿਜ਼ਲਟ ਕੱਢਣ ਵਾਲੀ ਅਸੀਂ ਪੱਖ ਰੱਖਿਆ ਗਿਆ। ਹੁਣ ਸਰਕਾਰ ਦੀ ਮਰਜ਼ੀ ਆ, ਗੱਲਬਾਤ ਨਾਲ ਮਸਲਾ ਨਿਬੇੜਦੀ ਆ ਜਾਂ ਰਸਤਾ ਖੋਲ੍ਹਦੀ ਆ ਜਾਂ ਨਹੀਂ ਖੋਲ੍ਹਦੀ। ਅਸੀਂ ਕਿਹਾ ਇਹਦੇ ਨਾਲ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਜਨਤਾ ਨੂੰ ਤਕਲੀਫ ਬਹੁਤ ਆ ਰਹੀ ਹੈਗੀ ਆ। ਦੂਸਰਾ, ਇਹ ਤੋਂ ਬਾਅਦ ਹੁਣੇ ਰਵਨੀਤ ਬਿੱਟੂ ਜੀ ਦਾ ਬਿਆਨ ਆ ਰਿਹਾ ਵੀ ਕਿਸਾਨ ਤਾਂ ਜਾਣਬੁੱਝ ਕੇ ਉੱਥੇ ਬੈਠੇ ਹੋਏ ਆ ਤੇ ਉਹਨਾਂ ਨੂੰ ਖਾਲਿਸਤਾਨੀਆਂ ਵੱਲੋਂ ਫੰਡਿੰਗ ਹੁੰਦੀ ਹੈਗੀ ਆ। ਜਿੱਦਣ ਰਵਨੀਤ ਬਿੱਟੂ ਜੀ ਮੰਤਰੀ ਬਣੇ ਸੀ, ਉਦਣ ਕਹਿੰਦੇ ਸੀ ਮੈਂ ਕਿਸਾਨਾਂ ਦੇ ਅੱਗੇ ਲੱਗ ਕੇ ਕਿਸਾਨਾਂ ਨੂੰ ਨਾਲ ਜਾ ਕੇ ਦਿੱਲੀ ਲੈ ਕੇ ਜਾਊਂਗਾ। ਤਾਂ ਰਵਨੀਤ ਬਿੱਟੂ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡੇ ਕੇਂਦਰ ਦੇ ਮੰਤਰੀ ਆ ਕੇ ਚੰਡੀਗੜ੍ਹ 'ਚ ਗੱਲਬਾਤ ਕਰਕੇ ਗਏ ਨੇ, ਕਿ ਉਹ ਖਾਲਿਸਤਾਨੀਆਂ ਨਾਲ ਗੱਲ ਕਰਕੇ ਗਏ ਨੇ? ਤੋ ਜਿਹੜੇ ਅੱਜ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਸਾਡੇ ਨਾਲ ਗੱਲ ਕਰਨ, ਹਰਿਆਣੇ ਦੇ, ਪੰਜਾਬ ਦੇ, ਕੀ ਖਾਲਿਸਤਾਨੀਆਂ ਨਾਲ ਗੱਲ ਕਰਨ ਆਏ ਸੀ? ਤਾਂ ਮੈਨੂੰ ਲੱਗਦਾ ਮੁੱਦੇ ਨੂੰ ਡੀਰੇਲ ਕਰਨਾ ਚਾਹੁੰਦੇ ਆ। ਪਹਿਲੋਂ ਵੀ, ਇਹ ਪਹਿਲੀ ਵਾਰ ਨਹੀਂ ਹੈ, ਸਾਨੂੰ ਖਾਲਿਸਤਾਨੀ ਕਿਹਾ, ਨਕਸਲੀ ਵੀ ਕਿਹਾ, ਨਾਲੀ ਦੇ ਕੀੜੇ ਵੀ ਕਿਹਾ, ਬਹੁਤ ਕੁਝ, ਉਪਦਰਵੀ ਵੀ ਕਿਹਾ, ਬਹੁਤ ਕੁਝ ਕਿਹਾ ਜਾਂਦਾ। ਇਹਨਾਂ ਗੱਲਾਂ ਵੱਲ ਰਵਨੀਤ ਬਿੱਟੂ ਜੀ ਧਿਆਨ ਦੇਣ ਦੀ ਬਜਾਏ ਜੇ ਮੋਦੀ ਸਰਕਾਰ ਨੂੰ ਇਹ ਕਹਿਣ ਵੀ ਕਿਸਾਨਾਂ ਨਾਲ ਬਹਿ ਕੇ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਉਹ ਚੰਗੀ ਗੱਲ ਹੋਊਗੀ। ਤਾਂ ਮੈਨੂੰ ਲੱਗਦਾ ਰਵਨੀਤ ਬਿੱਟੂ ਜੀ ਨੂੰ ਪੰਜਾਬ ਵਿੱਚ ਮੰਤਰੀ ਵੀ ਇਸੇ ਕਰਕੇ ਬਣਾਇਆ ਗਿਆ ਸੀ ਵੀ ਅਜਿਹੇ ਬਿਆਨਾਂ ਲਈ ਉਹ ਪਹਿਲਾਂ ਵੀ ਮਸ਼ਹੂਰ ਨੇ।